ਹਾਂਜੀ ਸਤਿ ਸ੍ਰੀ ਅਕਾਲ ਦੋਸਤੋ ਮੈਂ ਹਰਪਿੰਦਰ ਸਿੰਘ ਸੰਧੂ ਪੰਜਾਬੀ ਲਿਖਾਰੀ ਸਭਾ ਪੀਰ ਮੁਹੰਮਦ ਅੱਜ ਮੇਰੇ ਗ੍ਰਹਿ ਵਿਕੇ ਮੇਰੇ ਪਰਮ ਮਿੱਤਰ ਬੂਟਾ ਸਿੰਘ ਗੁਲਾਮੀ ਵਾਲਾ ਜੀ ਜਿਨ੍ਹਾਂ ਦੀ ਸਿਹਤ ਨੂੰ ਬਹੁਤ ਵੱਡੀ ਦੇਣ ਹੈ ਪੰਜਾਬੀ ਸਭਿਆਚਾਰ ਤੇ ਬਹੁਤ ਵੱਡੀਆਂ ਇਹਨਾਂ ਨੇ ਪਲੰਘਾਂ ਪੱਟੀਆਂ ਔਰ ਵਿਰਸੇ ਤੇ ਬਹੁਤ ਕੁਝ ਲਿਖਿਆ ਤੁਸੀਂ ਸਮੇਂ-ਸਮੇਂ ਸਿਰ ਸੁਣਦੇ ਰਹਿੰਦੇ ਹੋ ਤੇ ਅੱਜ ਇਹਨਾਂ ਨੂੰ ਗੁਜਾਸ਼ ਕੀਤੀ ਹੈ ਕਿ ਕੋਈ ਕਮਤਾ ਹੋ ਜਾਵੇ ਤਿਹੋ ਤੁਹਾਡੇ ਅੱਜ ਸੰਮੁਖ ਕਰਦੀਆਂ ਜੀ ਬੂਟਾ ਗਲਾਮੀ ਵਾਲਾ ਜੀ ਹਾਂਜੀ ਪ੍ਰਧਾਨ ਜੀ ਹਾਂਜੀ ਅ ਪ੍ਰਧਾਨ ਜੀ ਬਹੁਤ ਤੁਹਾਡਾ ਧੰਨਵਾਦ ਤੇ ਤੁਸੀਂ ਮੈਨੂੰ ਮਾਣ ਦਿੱਤਾ ਐ ਨ ਸਤਕਾਰ ਦਿੱਤਾ ਐ ਤੇ ਆਪਾਂ ਇੱਕ ਕਵਿਤਾ ਜਿਹੜੀ ਅੱਜ ਦੀ ਇੱਕ ਇਤਰਾਸ ਦੀ ਐ ਅ ਰੁੱਖ ਬੋਲਦਾ ਹਾਂ ਸੜਿਆ ਰੁੱਖ ਬੋਲਦਾ ਹਾਂ ਉਹ ਆਪਾਂ ਆਪਣੇ ਸੁਣਨ ਵਾਲਿਆਂ ਨਾਲ ਸਾਂਝੀ ਕਰਦੇ ਹਾਂ ਤੇ ਉਹ ਲਿਖਿਆ ਜੀ ਕਹਿੰਦਾ ਬੰਦਿਆ ਕੀ ਮੈਂ ਆਖਾਂ ਤੈਨੂੰ ਪਿਆ ਬੋਲਣਾ ਅੱਗ ਕੇ ਮੈਨੂੰ ਮੈਂ ਵੀ ਕਿਸੇ ਮਾਂ ਦਾ ਪੁੱਤ ਹਾਂ ਪੌਦੇ ਤੋਂ ਮੈਂ ਬਣਿਆ ਰੁੱਖ ਹਾਂ ਤੈਨੂੰ ਦਿੱਤੀਆਂ ਠੰਡੀਆਂ ਛਾਵਾਂ ਦਿੱਤੀਆਂ ਠੰਡੀਆਂ ਠਾਰ ਹਵਾਵਾਂ ਫੁੱਲ ਵੀ ਦਿੱਤੇ ਫਲ ਵੀ ਦਿੱਤੇ ਉਹ ਵੀ ਹੱਦੋਂ ਵੱਧ ਕੇ ਮਿੱਠੇ ਸਾਹ ਵੀ ਤੈਨੂੰ ਮੈਂ ਪਿਆ ਦਿੰਦਾ ਬਦਲੇ ਦੇ ਵਿੱਚ ਕੁਝ ਨਹੀਂ ਲੈਂਦਾ ਦੱਸ ਕਾ ਤੇਰੀ ਕੀ ਮਜਬੂਰੀ ਰਿਸ਼ਤਾ ਆਪਣਾ ਬੜਾ ਜ਼ਰੂਰੀ ਰੁੱਖ ਮਨੋਖ ਦੇ ਰਿਸ਼ਤੇ ਨੂੰ ਮੈਂ ਅੱਜ ਫੇਰ ਬੋਲਦਾ ਹਾਂ ਸੁਣ ਲੋ ਦੁਨੀਆ ਵਾਲਿਓ ਮੈਂ ਸੜਿਆ ਰੁੱਖ ਬੋਲਦਾ ਹਾਂ ਸੋਲੋ ਦੁਨੀਆ ਵਾਲਿਓ ਮੈਂ ਸੜਿਆ ਰੁੱਖ ਬੋਲਦਾ ਹਾਂ ਕਹਿੰਦਾ ਬੜੀ ਲੰਮੀ ਐ ਇਹ ਕਹਾਣੀ ਰੁੱਖ ਮਨੁੱਖ ਦੀ ਸਾਂਝ ਪੁਰਾਣੀ ਆਕ ਸੀਜ਼ਨ ਮੈਂ ਵਾਧੂ ਦਿੰਦਾ ਬਦਲੇ ਦੇ ਵਿੱਚ ਕੁਝ ਨਹੀਂ ਲੈਂਦਾ ਵਾਹ ਜੀ ਵਾਹ ਵਾਹ ਜੀ ਵਾਹ ਬੰਦਾ ਕਹਿਰ ਕਮਾਈ ਜਾਂਦਾ ਤੇ ਧਰਤੀ ਨੂੰ ਅੱਗ ਲਾਈ ਜਾਂਦਾ ਬਹੁਤ ਵਧੀਆ ਪ੍ਰਧਾਨ ਜੀ ਇਸੇ ਅੱਗ ਚੋਂ ਮੈਂ ਵੀ ਸੜਿਆ ਮੈਂ ਵੀ ਭੇਡ ਅੱਗ ਦੀ ਚੜਿਆ ਮੇਰੇ ਵੀ ਨੇ ਸੁਪਨੇ ਮੋਏ ਪੰਛੀ ਚੀਕਾਂ ਮਾਰ ਕੇ ਰੁਏ ਕਾਂ ਚਿੜੀਆਂ ਦੇ ਬੱਚੇ ਮਰ ਗਏ ਆਂਡਿਆਂ ਸਣੇ ਆਂਡਿਆਂ ਸਣੇ ਆਲਣੇ ਛੜ ਗਏ ਰੋਵਾ ਰੋਵਾ ਮੈਂ ਕੁਝ ਕਰ ਨਾ ਸਕਿਆ ਬਸ ਵਿਸ ਖੋਲਦਾ ਹਾਂ ਸੁਣ ਲੋ ਦੇਸ਼ ਦੇ ਲੋਕੋ ਛੜਿਆ ਰੁਖ ਬੋਲਦਾ ਹਾਂ ਪੈ ਗਈ ਅੱਗ ਸਰੀਰ ਨੂੰ ਮੇਰੇ ਸਭ ਕੁਝ ਮੇਰਾ ਸਾੜ ਗਈਓ ਟਾਹਣੀਆਂ ਪੱਤੇ ਫਲ ਫੁੱਲ ਤੇ ਸਾਰਾ ਪਿੰਡਾ ਰਾੜ ਗਈਓ ਹੋਰ ਵੀ ਕਿੰਨੇ ਜੀਵ ਮਰੇ ਨੇ ਸਾਰੇ ਅੱਗ ਦੀ ਭੇਡ ਚੜੇ ਨੇ ਮੇਰੇ ਵੀ ਸੀ ਬੱਚੇ ਛੋਟੇ ਮੇਰੇ ਵੀ ਸੀ ਛੋਟੇ ਬੱਚੇ ਮੇਰੀ ਬੁੱਕਲ ਦੇ ਵਿੱਚ ਸੁੱਤੇ ਬਸ ਥੋੜੇ ਜੇ ਉਹਨਾਂ ਨੂੰ ਬਸ ਥੋੜੇ ਜੇ ਜਿਨ੍ਹਾਂ ਨੂੰ ਉਹਨਾਂ ਉੱਗ ਪੈਣਾ ਸੀ ਚੰਗੀ ਰੁੱਤੇ ਝੁੱਲਸ ਗਏ ਨੇ ਉਹ ਵੀ ਸਾਰੇ ਮੈਂ ਦਰਦ ਫਰੋਲਦਾ ਹਾਂ ਸੁਣ ਲੋ ਦੇਸ਼ ਦੇ ਲੋਕੋ ਮੈਂ ਰੁਕੋ ਉਹਦੀ ਪ੍ਰਧਾਨ ਜੀ ਤੇ ਐਂਡਾ ਬਾਰਾ ਭਿੰਦਰ ਜੀ ਕਹਿੰਦਾ ਸ਼ਰਮ ਕਰ ਕੁਝ ਬੰਦਿਆ ਓਏ ਤੂੰ ਸਦਾ ਕੰਮ ਮੈਂ ਤੇਰੇ ਆਉਂਦਾ ਜਿਉਂਦੇ ਜੀਤ ਨੂੰ ਸਾਹ ਦਿੰਦਾ ਹਾਂ ਮਰਨ ਤੱਕ ਤੇਰਾ ਸਾਥ ਨਿਭਾਉਂਦਾ ਵਾਹ ਜੀ ਜਿਉਂਦੇ ਜੀ ਤੈਨੂੰ ਸਾਹ ਦਿੰਦਾ ਹਾਂ ਤੇ ਮਰਨ ਤੱਕ ਮੈਂ ਸਾਥ ਨਿਭਾਉਂਦਾ ਕਿੰਨੇ ਸਾਲ ਤੇ ਸਦੀਆਂ ਬੀਤੇ ਤੂੰ ਇਹ ਭੇਦ ਨਹੀਂ ਪਾਇਆ ਹੋਣਾ ਤੇਰੀ ਹੋਂਦ ਤੋਂ ਪਹਿਲਾਂ ਦਾ ਮੈਂ ਇਸ ਧਰਤੀ ਤੇ ਆਇਆ ਹੋਣਾ ਵਾਹ ਜੀ ਵਾਹ ਤੇਰੀ ਹੋਂਦ ਤੋਂ ਪਹਿਲਾਂ ਦਾ ਮੈਂ ਇਸ ਧਰਤੀ ਤੇ ਆਇਆ ਹੋਣਾ ਪਹਿਲਾਂ ਹੀ ਤੂੰ ਵੱਡ ਵੱਡ ਕੇ ਮੇਰੀ ਨਸਲ ਮੰਗਾਈ ਜਾਣਾ ਹੁਣ ਤਾਂ ਸਾਰਾ ਹੁਣ ਤਾਂ ਯਾਰਾ ਹੱਦ ਹੋ ਗਈ ਅੱਗ ਵੀ ਅੱਗਾਂ ਲਾਈ ਜਾਣਾ ਅੱਜ ਵੀ ਅੱਗਾਂ ਲਾਈ ਜਾਣਾ ਵਾਹ ਜੀ ਵਾਹ ਤੇ ਗੁਲਾਮੀ ਵਾਲਾ ਹੋਸ਼ ਕਰ ਤੂੰ ਗੁਲਾਮੀ ਵਾਲਿਆ ਹੋਸ਼ ਤਾਂ ਕਰ ਕੁਦਰਤ ਨਾਲ ਖਲਵਾੜ ਨਾ ਕਰ ਕੁਦਰਤ ਨਾਲ ਖਲਵਾੜ ਨਾ ਕਰ ਕੁਦਰਤ ਜੇ ਕਰੋਪ ਵੀ ਹੋ ਗਈ ਤੂੰ ਜਾਣਾ ਹੈ ਵਿੱਚੇ ਸੜ ਵਾਹ ਕੁਦਰਤ ਜੇ ਕਰੋਪ ਹੋ ਗਈ ਤਾਂ ਤੂੰ ਵੀ ਜਾਣਾ ਵਿੱਚੇ ਸੜ ਮੈਂ ਤਾਂ ਅਜੇ ਵੀ ਤੇਰੇ ਵਿੱਚੋਂ ਇਨਸਾਨ ਟੋਲਦਾ ਵਾਜਿਵਾ ਮੈਂ ਤਾਂ ਤੇਰੇ ਵਿੱਚੋਂ ਅੱਜ ਵੀ ਇਨਸਾਨ ਟੋਲਦਾ ਹਾਂ ਸੁਣ ਲੋ ਦੇਸ਼ ਦੇ ਲੋਕੋ ਮੈਂ ਛੜਿਆ ਰੁਖ ਬੋਲਦਾ ਹਾਂ ਸੁਣ ਲੋ ਦੁਨੀਆ ਵਾਲਿਓ ਮੈਂ ਛੜਿਆ ਰੁਖ ਬੋਲਦਾ ਹਾਂ ਬਹੁਤ ਵਧੀਆ ਬਹੁਤ ਵਧੀਆ ਜੀ